ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ ਤੇ ਅੱਜ ਅਸੀਂ ਗੱਲ ਕਰਾਂਗੇ ਉਸ ਵਾਇਰਲ ਗਰਲ ਦੀ ਜਿਸ ਨੇ ਸੋਸ਼ਲ ਮੀਡੀਆ ਤੇ ਤਹਿਲਕਾ ਮਚਾ ਕੇ ਰੱਖਿਆ ਹੋਇਆ। ਇਸ ਸਮੇਂ ਜੋ Internet sensation ਬਣੀ ਹੋਈ ਹੈ, that girl ਯਾਨੀ ਕਿ ਪਰਮ। That girl ਗੀਤ ਗਾ ਕੇ ਲੋਕਾਂ ਦੇ ਦਿਲਾਂ 'ਚ ਘਰ ਕਰਨ ਵਾਲੀ ਪਰਮ ਹੁਣ ਨੰਬਰ 1 ਤੇ ਚੱਲ ਰਹੀ ਹੈ। ਤੁਹਾਨੂੰ ਦੱਸ ਦਿੰਦੇ ਹਾਂ, Spotify ਤੇ ਹਾਈਲਾਈਟ ਜਿਹੜੇ ਅਸੀਂ ਦੇਖੇ ਨੇ ਕਿ ਨੰਬਰ 1 ਤੇ ਉਸਦੇ ਗੀਤ ਨੂੰ ਜੋ ਹੈ ਪਸੰਦ ਕੀਤਾ ਜਾ ਰਿਹਾ। ਸਿਰਫ ਇੰਡੀਆ ਦੇ ਵਿੱਚ ਹੀ ਨਹੀਂ ਬਲਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਉਸ ਗੀਤ ਨੂੰ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਹੈ। ਤੁਹਾਨੂੰ ਦੱਸ ਦਿੰਦੇ ਕਿ ਬਹੁਤ ਗਰੀਬ ਪਰਿਵਾਰ ਦੀ ਕੁੜੀ ਹੈ ਪਰਮ ਤੇ ਹੁਣ ਚੰਡੀਗੜ੍ਹ ਦੇ ਵਿੱਚ ਹੈ, ਮਣੀ ਸੰਧੂ ਦੇ ਨਾਲ ਕੰਮ ਕਰ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਦੇਖਾਂਗੇ ਅਸੀਂ ਕਿ ਕਿਹੜੇ-ਕਿਹੜੇ ਗਾਣੇ ਜਿਹੜੇ ਨੇ ਪਰਮ ਦੇ ਵੱਲੋਂ ਆਏ ਜਾਣਗੇ। ਤੇ ਪਰਮ ਦੀ ਅਗਰ ਗੱਲ ਕਰ ਲਈਏ ਤੇ ਉਹਨਾਂ ਦੇ ਪੇਰੈਂਟਸ ਜੋ ਨੇ ਦਿਹਾੜੀਆਂ ਕਰਦੇ ਨੇ, ਬਹੁਤ ਗਰੀਬ ਪਰਿਵਾਰ ਦੀ ਕੁੜੀ ਹੈ। ਗਰੀਬੀ ਚੋਂ ਉੱਠ ਕੇ ਆਪਣੀ ਗਾਇਕੀ ਦੇ ਟੈਲੈਂਟ ਦੇ ਜ਼ਰੀਏ ਇੱਥੇ ਤੱਕ ਪਹੁੰਚੀ ਹੈ ਔਰ ਅੱਜ ਪਰਮ ਦੀ ਆਵਾਜ਼ ਨੂੰ ਘਰ ਘਰ ਵਿੱਚ ਪਹਿਚਾਨਿਆ ਜਾ ਰਿਹਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪਰਮ ਜੋ ਹੈ ਨਵੇਂ ਗਾਣਿਆਂ ਦੇ ਨਾਲ ਜਲਦ ਦਰਸ਼ਕਾਂ ਦੇ ਰੂਬਰੂ ਹੋਏਗੀ। ਤੁਹਾਨੂੰ ਦੱਸ ਦਿੰਦੇ ਕਿ ਬੈਕਐਂਡ ਤੇ ਕੰਮ ਜਿਹੜਾ ਚੱਲ ਰਿਹਾ ਹੈ, ਪਰ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਉਸਦੇ ਗੀਤ ਨੂੰ ਹੁਣ ਜੋ ਹੈ ਨੰਬਰ 1 ਤੇ ਲੋਕਾਂ ਨੇ ਲੈ ਆਂਦਾ, ਕਿਉਂਕਿ ਇਹ ਬੜੀ ਯੂਨੀਕ ਪੌਪ ਸਿੰਗਿੰਗ ਹੈ, ਬੜੀ ਯੂਨੀਕ ਜਿਹੜੀ ਧਾਕੜ ਸਿੰਗਿੰਗ ਕਹਿ ਸਕਦੇ ਹਾਂ ਅਸੀਂ, ਜਿਹੜੀ ਪੰਜਾਬੀ ਇੰਡਸਟਰੀ ਦੇ ਵਿੱਚ ਅਸੀਂ ਕਿਸੇ ਵੀ ਗਾਇਕਾ ਦੀ ਜਿਹੜੀ ਵੋਕਲ ਇੱਦਾਂ ਦੀ ਨਹੀਂ ਸੁਣੀ, ਕਿਉਂਕਿ ਬਹੁਤ ਸੌਫਟ ਔਰ ਰੋਮਾਂਟਿਕ ਆਵਾਜ਼ਾਂ ਅਸੀਂ ਸੁਣੀਆਂ ਨੇ ਆਪਣੀ ਇੰਡਸਟਰੀ ਦੇ ਵਿੱਚ, ਲੇਕਿਨ ਇੱਦਾਂ ਦੀ ਧਾਕੜ ਗਾਇਕੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਵਾਇਰਲ ਜੋ ਹੈ ਇੰਟਰਨੈਟ 'ਤੇ ਚੱਲ ਰਹੀ। ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਸਿੱਧੂ ਮੂਸੇਵਾਲੇ ਦਾ ਲੇਡੀ ਵਰਜਨ ਕਹਿ ਕੇ ਵੀ ਪਰਮ ਨੂੰ ਬੁਲਾਇਆ ਜਾ ਰਿਹਾ ਹੈ, ਕਿਉਂਕਿ ਉਸ ਦੀ ਆਵਾਜ਼ ਜਿਹੜੀ ਹੈ, ਉਸ ਦਾ ਸਟਾਈਲ ਹੈ ਜਿਹੜਾ ਗਾਉਣ ਦਾ, ਗਾਣੇ ਨੂੰ ਡਿਲੀਵਰ ਕਰਨ ਦਾ ਜਿਹੜਾ ਸਟਾਈਲ ਹੈ, ਉਹ ਕਿਤੇ ਨਾ ਕਿਤੇ ਸਿੱਧੂ ਨਾਲ ਮੈਚ ਕਰਦਾ ਹੈ। ਪਰਮ ਜੋ ਹੈ ਇਸ ਸਮੇਂ Internet sensation ਬਣੀ ਹੋਈ ਹੈ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਰਮ ਦੇ ਵੱਲੋਂ ਕਿਹੜੇ-ਕਿਹੜੇ ਗੀਤ ਜਿਹੜੇ ਨੇ ਦਰਸ਼ਕਾਂ ਦੀ ਝੋਲੀ ਪਾਏ ਜਾਂਦੇ ਨੇ। That girl ਜਿਹੜਾ ਹੈ ਬੜਾ ਹੀ ਰੈਂਡਮ Song ਸੀਗਾ, ਰੈਂਡਮਲੀ ਸ਼ੂਟ ਹੋਇਆ, ਤੁਸੀਂ ਵੀ ਦੇਖਿਆ, ਬਹੁਤ ਰਾਅ ਵੀਡੀਓ ਹੈ। ਕਿਤੇ ਵੀ ਕੋਈ ਇਸ ਨੂੰ ਤੁਸੀਂ ਐ ਨਹੀਂ ਕਹਿ ਸਕਦੇ ਕਿ ਬਹੁਤ ਸਪੈਸੀਫਿਕ ਜਗ੍ਹਾਵਾਂ ਤੇ ਜਾ ਕੇ ਸ਼ੂਟ ਕੀਤਾ ਗਿਆ ਹੋਵੇ। ਬਹੁਤ ਰੈਂਡਮ ਜਿਹੀ ਜਗ੍ਹਾ ਤੇ, ਸਲਮ ਏਰੀਆ ਦੀ ਅਗਰ ਤੁਸੀਂ ਵੀਡੀਓ ਦੇਖੋ ਤਾਂ ਉੱਦਾਂ ਦੀ ਲੁੱਕ ਨਜ਼ਰ ਆ ਰਹੀ ਹੈ ਔਰ ਬੱਚੇ ਨਜ਼ਰ ਆ ਰਹੇ ਨੇ ਉਸ ਵੀਡੀਓ ਦੇ ਵਿੱਚ, ਲੇਕਿਨ ਕੋਈ ਵੀ ਉਹ ਵੀਡੀਓ ਜੋ ਹੈ ਤਿਆਰ ਨਹੀਂ ਕੀਤੀ ਗਈ ਪਾਰਟਿਕੂਲਰ। ਕਹਿ ਸਕਦੇ ਕਿ ਰਾਅ ਲੱਗ ਰਹੀ ਹੈ, ਹੋ ਸਕਦਾ ਇਹਦੇ ਬੈਕਐਂਡ ਤੇ ਬਹੁਤ ਵਧੀਆ ਕੰਮ ਹੋਇਆ ਹੋਵੇ, ਲੇਕਿਨ ਇਸ ਗੀਤ ਨੂੰ ਬਹੁਤ ਪਿਆਰ ਮਿਲ ਰਿਹਾ। ਆਉਣ ਵਾਲੇ ਸਮੇਂ 'ਚ ਦੇਖਾਂਗੇ ਪਰਮ ਕੀ ਲੈ ਕੇ ਆਉਂਦੀ ਹੈ ਖਾਸ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ ਤੇ ਅੱਜ ਅਸੀਂ ਗੱਲ ਕਰਾਂਗੇ ਉਸ ਵਾਇਰਲ ਗਰਲ ਦੀ ਜਿਸ ਨੇ ਸੋਸ਼ਲ ਮੀਡੀਆ ਤੇ ਤਹਿਲਕਾ ਮਚਾ ਕੇ ਰੱਖਿਆ ਹੋਇਆ। ਇਸ ਸਮੇਂ ਜੋ Internet sensation ਬਣੀ ਹੋਈ ਹੈ, that girl ਯਾਨੀ ਕਿ ਪਰਮ। That girl ਗੀਤ ਗਾ ਕੇ ਲੋਕਾਂ ਦੇ ਦਿਲਾਂ 'ਚ ਘਰ ਕਰਨ ਵਾਲੀ ਪਰਮ ਹੁਣ ਨੰਬਰ 1 ਤੇ ਚੱਲ ਰਹੀ ਹੈ। ਤੁਹਾਨੂੰ ਦੱਸ ਦਿੰਦੇ ਹਾਂ, Spotify ਤੇ ਹਾਈਲਾਈਟ ਜਿਹੜੇ ਅਸੀਂ ਦੇਖੇ ਨੇ ਕਿ ਨੰਬਰ 1 ਤੇ ਉਸਦੇ ਗੀਤ ਨੂੰ ਜੋ ਹੈ ਪਸੰਦ ਕੀਤਾ ਜਾ ਰਿਹਾ। ਸਿਰਫ ਇੰਡੀਆ ਦੇ ਵਿੱਚ ਹੀ ਨਹੀਂ ਬਲਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਉਸ ਗੀਤ ਨੂੰ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਹੈ। ਤੁਹਾਨੂੰ ਦੱਸ ਦਿੰਦੇ ਕਿ ਬਹੁਤ ਗਰੀਬ ਪਰਿਵਾਰ ਦੀ ਕੁੜੀ ਹੈ ਪਰਮ ਤੇ ਹੁਣ ਚੰਡੀਗੜ੍ਹ ਦੇ ਵਿੱਚ ਹੈ, ਮਣੀ ਸੰਧੂ ਦੇ ਨਾਲ ਕੰਮ ਕਰ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਦੇਖਾਂਗੇ ਅਸੀਂ ਕਿ ਕਿਹੜੇ-ਕਿਹੜੇ ਗਾਣੇ ਜਿਹੜੇ ਨੇ ਪਰਮ ਦੇ ਵੱਲੋਂ ਆਏ ਜਾਣਗੇ। ਤੇ ਪਰਮ ਦੀ ਅਗਰ ਗੱਲ ਕਰ ਲਈਏ ਤੇ ਉਹਨਾਂ ਦੇ ਪੇਰੈਂਟਸ ਜੋ ਨੇ ਦਿਹਾੜੀਆਂ ਕਰਦੇ ਨੇ, ਬਹੁਤ ਗਰੀਬ ਪਰਿਵਾਰ ਦੀ ਕੁੜੀ ਹੈ। ਗਰੀਬੀ ਚੋਂ ਉੱਠ ਕੇ ਆਪਣੀ ਗਾਇਕੀ ਦੇ ਟੈਲੈਂਟ ਦੇ ਜ਼ਰੀਏ ਇੱਥੇ ਤੱਕ ਪਹੁੰਚੀ ਹੈ ਔਰ ਅੱਜ ਪਰਮ ਦੀ ਆਵਾਜ਼ ਨੂੰ ਘਰ ਘਰ ਵਿੱਚ ਪਹਿਚਾਨਿਆ ਜਾ ਰਿਹਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪਰਮ ਜੋ ਹੈ ਨਵੇਂ ਗਾਣਿਆਂ ਦੇ ਨਾਲ ਜਲਦ ਦਰਸ਼ਕਾਂ ਦੇ ਰੂਬਰੂ ਹੋਏਗੀ। ਤੁਹਾਨੂੰ ਦੱਸ ਦਿੰਦੇ ਕਿ ਬੈਕਐਂਡ ਤੇ ਕੰਮ ਜਿਹੜਾ ਚੱਲ ਰਿਹਾ ਹੈ, ਪਰ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਉਸਦੇ ਗੀਤ ਨੂੰ ਹੁਣ ਜੋ ਹੈ ਨੰਬਰ 1 ਤੇ ਲੋਕਾਂ ਨੇ ਲੈ ਆਂਦਾ, ਕਿਉਂਕਿ ਇਹ ਬੜੀ ਯੂਨੀਕ ਪੌਪ ਸਿੰਗਿੰਗ ਹੈ, ਬੜੀ ਯੂਨੀਕ ਜਿਹੜੀ ਧਾਕੜ ਸਿੰਗਿੰਗ ਕਹਿ ਸਕਦੇ ਹਾਂ ਅਸੀਂ, ਜਿਹੜੀ ਪੰਜਾਬੀ ਇੰਡਸਟਰੀ ਦੇ ਵਿੱਚ ਅਸੀਂ ਕਿਸੇ ਵੀ ਗਾਇਕਾ ਦੀ ਜਿਹੜੀ ਵੋਕਲ ਇੱਦਾਂ ਦੀ ਨਹੀਂ ਸੁਣੀ, ਕਿਉਂਕਿ ਬਹੁਤ ਸੌਫਟ ਔਰ ਰੋਮਾਂਟਿਕ ਆਵਾਜ਼ਾਂ ਅਸੀਂ ਸੁਣੀਆਂ ਨੇ ਆਪਣੀ ਇੰਡਸਟਰੀ ਦੇ ਵਿੱਚ, ਲੇਕਿਨ ਇੱਦਾਂ ਦੀ ਧਾਕੜ ਗਾਇਕੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਵਾਇਰਲ ਜੋ ਹੈ ਇੰਟਰਨੈਟ 'ਤੇ ਚੱਲ ਰਹੀ। ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਸਿੱਧੂ ਮੂਸੇਵਾਲੇ ਦਾ ਲੇਡੀ ਵਰਜਨ ਕਹਿ ਕੇ ਵੀ ਪਰਮ ਨੂੰ ਬੁਲਾਇਆ ਜਾ ਰਿਹਾ ਹੈ, ਕਿਉਂਕਿ ਉਸ ਦੀ ਆਵਾਜ਼ ਜਿਹੜੀ ਹੈ, ਉਸ ਦਾ ਸਟਾਈਲ ਹੈ ਜਿਹੜਾ ਗਾਉਣ ਦਾ, ਗਾਣੇ ਨੂੰ ਡਿਲੀਵਰ ਕਰਨ ਦਾ ਜਿਹੜਾ ਸਟਾਈਲ ਹੈ, ਉਹ ਕਿਤੇ ਨਾ ਕਿਤੇ ਸਿੱਧੂ ਨਾਲ ਮੈਚ ਕਰਦਾ ਹੈ। ਪਰਮ ਜੋ ਹੈ ਇਸ ਸਮੇਂ Internet sensation ਬਣੀ ਹੋਈ ਹੈ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਰਮ ਦੇ ਵੱਲੋਂ ਕਿਹੜੇ-ਕਿਹੜੇ ਗੀਤ ਜਿਹੜੇ ਨੇ ਦਰਸ਼ਕਾਂ ਦੀ ਝੋਲੀ ਪਾਏ ਜਾਂਦੇ ਨੇ। That girl ਜਿਹੜਾ ਹੈ ਬੜਾ ਹੀ ਰੈਂਡਮ Song ਸੀਗਾ, ਰੈਂਡਮਲੀ ਸ਼ੂਟ ਹੋਇਆ, ਤੁਸੀਂ ਵੀ ਦੇਖਿਆ, ਬਹੁਤ ਰਾਅ ਵੀਡੀਓ ਹੈ। ਕਿਤੇ ਵੀ ਕੋਈ ਇਸ ਨੂੰ ਤੁਸੀਂ ਐ ਨਹੀਂ ਕਹਿ ਸਕਦੇ ਕਿ ਬਹੁਤ ਸਪੈਸੀਫਿਕ ਜਗ੍ਹਾਵਾਂ ਤੇ ਜਾ ਕੇ ਸ਼ੂਟ ਕੀਤਾ ਗਿਆ ਹੋਵੇ। ਬਹੁਤ ਰੈਂਡਮ ਜਿਹੀ ਜਗ੍ਹਾ ਤੇ, ਸਲਮ ਏਰੀਆ ਦੀ ਅਗਰ ਤੁਸੀਂ ਵੀਡੀਓ ਦੇਖੋ ਤਾਂ ਉੱਦਾਂ ਦੀ ਲੁੱਕ ਨਜ਼ਰ ਆ ਰਹੀ ਹੈ ਔਰ ਬੱਚੇ ਨਜ਼ਰ ਆ ਰਹੇ ਨੇ ਉਸ ਵੀਡੀਓ ਦੇ ਵਿੱਚ, ਲੇਕਿਨ ਕੋਈ ਵੀ ਉਹ ਵੀਡੀਓ ਜੋ ਹੈ ਤਿਆਰ ਨਹੀਂ ਕੀਤੀ ਗਈ ਪਾਰਟਿਕੂਲਰ। ਕਹਿ ਸਕਦੇ ਕਿ ਰਾਅ ਲੱਗ ਰਹੀ ਹੈ, ਹੋ ਸਕਦਾ ਇਹਦੇ ਬੈਕਐਂਡ ਤੇ ਬਹੁਤ ਵਧੀਆ ਕੰਮ ਹੋਇਆ ਹੋਵੇ, ਲੇਕਿਨ ਇਸ ਗੀਤ ਨੂੰ ਬਹੁਤ ਪਿਆਰ ਮਿਲ ਰਿਹਾ। ਆਉਣ ਵਾਲੇ ਸਮੇਂ 'ਚ ਦੇਖਾਂਗੇ ਪਰਮ ਕੀ ਲੈ ਕੇ ਆਉਂਦੀ ਹੈ ਖਾਸ।